ਹੋ ਗਿਆ ਨਾ।
ਹੈ।
ਸਰੋਂ ਦੇ ਫੁੱਲ ਝੜ ਗਏ ਨਾ।
ਫਿਰ ਪੱਤਝੜ ਦਾ ਮੌਸਮ ਜਾ ਆ ਗਿਆ।
ਉਹ ਸਰੋਂ ਪੱਕ ਗਈ ਹੁਣ।
ਪਤਝੜ ਦਾ ਮੌਸਮ ਆ ਗਿਆ, ਸਾਰਾ ਕੁਝ ਝੜ ਰਿਹਾ, ਪੱਤੇ ਪੁੱਤੇ ਸਭ ਝੜ ਰਹੇ ਆ, ਵਾਲ ਵੀ ਝੜ ਰਹੇ ਆ। ਮੈਂ ਕਹਿ ਰਹੀ ਤੇਰੇ ਸਾਰੇ ਵਾਲ ਝੜ ਜਾਣ।
ਪਹਿਲਾਂ ਹੀ ਮੈਂ ਕਹਿੰਦੀ ਸੀ ਕਿੱਦਾਂ ਦਾ ਮੁੰਡਾ ਏ।
ਹੈਂ?
ਮੇਰੇ ਹੁਣ ਝੜ ਨਹੀਂ ਰਹੇ ਹੈਗੇ।
ਕੱਲ ਤੂੰ ਮੈਨੂੰ ਕੁਛ ਕੁਛ ਬੋਲੀ ਗਈ, ਅੱਜ ਮੈਂ ਤੈਨੂੰ ਸਾਰਾ ਦਿਹਾੜੀ ਕੁਛ ਕੁਛ ਬੋਲੂੰਗੀ। ਆਹੋ, ਆ ਚੱਕ ਕੇ ਜੇ ਹੁਣ ਦਿਖੀ ਨਹੀਂ ਹੈਗੀ, ਨਹੀਂ ਚੱਕ ਕੇ ਉਹ ਜਾਣੀ ਤੀ ਕੰਧ ਦੇ ਪਾਰ ਹੈ।
ਇਹ ਕਿਵੇਂ ਆ ਗਈ ਉਰੇ? ਉਹ ਉੱਥੋਂ ਉੱਪਰ ਗਿਰੀ ਆ।
ਹਾਂ, ਉੱਪਰ ਹਵਾ ਨਾਲ ਰੁੜ ਕੇ ਗਿਰੀ, ਅੱਜੇ ਗਿਰੀ ਐ।
ਹਾਂ, ਪਹਿਲਾਂ ਹੈ ਨਹੀਂ ਤੀ।
ਨਾ, ਪਹਿਲਾਂ ਕਿੱਥੇ ਤੀ? ਹਵਾ ਤਾਂ ਦੇਖ ਕਿੰਨੀ ਤੇਜ਼ ਆ।
ਮੰਮੀ ਨੂੰ ਦਿਖ ਗਈ, ਮੰਮੀ ਨੇ ਜਦੀ ਲੈ ਜਾਣੀ ਆ।
ਮੈਂ ਲੈ ਜਾਣੀ ਕਿਉਂ, ਉਹ ਮਾਰਨੀ ਕੰਧ ਦੇ ਪਾਰ, ਅੰਦਰ ਅੰਦਰ ਪਹੁੰਚ ਜੂਗੀ ਬਸ ਚੁੱਲ੍ਹੇ ਚ ਲਾਉਣ ਨੂੰ।
ਪੰਜ ਰੁਪਏ ਦੀ ਇੱਕ ਪੰਜ ਚਾਰ।
ਸਹੀ ਗੱਲ ਆ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ। ਉਹ ਦੇਖੋ, ਦਰਾਣੀ ਜੀ ਬੁੱਲ ਕੱਢ ਰਹੀ ਆ। ਆਏ ਸਾਰਿਆਂ ਨੂੰ ਬੁੱਲ ਕੱਢਦੀ ਰਹਿੰਦੀ ਆ, ਪਤਾ ਨਹੀਂ ਕਾਹਤੇ, ਚੌਵੀ ਘੰਟੇ ਇੱਕੋ ਕੰਮ ਹੈ। ਆ ਤੌਲੀਆ ਕਦੋਂ ਚੱਕਿਆ ਵੇ ਹੈ? ਅੱਛਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਜੋਰਾਂ ਸ਼ੋਰਾਂ ਨਾਲ ਸਵਾਗਤ ਆ। ਜੋਰਾਂ ਸ਼ੋਰਾਂ ਨਾਲ ਇੱਥੇ ਢੋਲ ਨਹੀਂ ਵਜਾਇਆ, ਢੋਲ ਤਾਂ ਵੱਜ ਨਹੀਂ ਰਿਹਾ। ਢੋਲ ਵਜਾ ਕੇ ਸਵਾਗਤ ਕਰਿਆ ਕਰਾਂਗੇ ਅੱਗੇ ਤੇ ਸਾਰਿਆਂ ਦਾ ਬਈ। ਢੋਲ ਲਿਆ ਕੇ ਰੱਖਾਂਗੇ ਇੱਕ ਘਰੇ। ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ ਨਾ ਸਵੇਰ ਦੀ, ਹਨਾ, ਵੀ ਧੂੰਆਂ ਕੱਢ ਰੱਖਿਆ ਹਵਾ ਨੇ।
ਮੇਰਾ ਤਾਂ ਕੱਢਿਆ ਨਹੀਂ।
ਤੇਰਾ ਕਢਵਾਣਾ ਧੂੰਆਂ ਕਹਿੰਦੀ ਮੇਰਾ ਨਹੀਂ ਕੱਢਿਆ, ਕਢਵਾਣਾ ਤਾਂ ਦੱਸ। ਹੁਣ ਅਸੀਂ ਚੱਲੇ ਆਂ ਜੀ ਠੰਡੀ ਠੰਡੀ ਹਵਾ 'ਚ।
ਗਰਮ ਹਵਾ ਏ, ਗਰਮ ਹਵਾ ਏ।
ਬੀਬੀ ਨੂੰ ਤਾਂ ਗਰਮ ਦਾ ਲਾਲਚ ਦੇ ਕੇ ਆਏ ਤੇ ਵੀ ਬਾਹਰ ਬਹਿ ਜੇ, ਪਰ ਬੀਬੀ ਫੇਰ ਵੀ ਨਹੀਂ ਆਈ ਬਾਹਰ। ਹੋ ਗਿਆ ਉਹ ਲੈਣਾ ਹਨਾ ਉਹਨੂੰ ਹਰਪ੍ਰੀਤ ਨੂੰ।
ਹੋਰ
ਫੇਰ ਚੱਲਣਾ
ਇੰਨੀ ਛੇਤੀ? ਹਲੇ ਤਾਂ ਢਾਈ ਵੀ ਨੀ ਵੱਜੇ।
ਖਬਰਾਂ ਪਹਿਲਾਂ ਕਿਹਦੇ ਨਾਲ ਗੁਲਦਸਤੇ ਵੰਡਣੇ ਹੋਣੇ ਚੱਕੇ। ਚਲੋ ਫਿਰ ਕੀ ਹੋ ਗਿਆ। ਚਲੋ ਜੀ, ਹੁਣ ਅਸੀਂ ਚੱਲੇ ਆ ਧਨੀਆ ਤੋੜਨ ਖੇਤਾਂ 'ਚੋਂ। ਅੱਜ ਸਾਡੀ ਉਹ ਮੰਮੀ ਗਈ ਹੋਈ ਆ ਉੱਥੇ ਮਰਗਤ ਦੇ ਭੋਗ ਤੇ, ਤੇ ਇੱਥੇ ਰਿਸ਼ਤੇਦਾਰੀ 'ਚ। ਇਹ ਹੁਣ ਅਸੀਂ ਯੂਵੀ ਆਬੂ ਨੂੰ ਤਾਂ ਅਸੀਂ ਛੱਡਿਆ ਏ ਘਰੇ। ਲੰਘਾਂਗੇ ਕਿਵੇਂ ਹੁਣ ਉਰੇ ਨੂੰ?
ਉਹਦੇ ਉੱਥੇ
ਅੱਛਾ, ਆਬੂ ਨੂੰ ਅਸੀਂ ਘਰੇ ਛੱਡਿਆ ਏ ਕਿਉਂਕਿ ਨਾ ਲੰਘਣਾ ਵੜਨਾ ਔਖਾ, ਇੱਕ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਲਓ ਜੀ, ਮੇਰੀ ਦੇਵਰ ਦੇਵਰਾਨੀ ਹੋਲੀ ਬੱਟੋ ਬੱਟ ਧਨੀਆ ਤੋੜਨ। ਨਾ ਮੈਨੂੰ ਉਹ ਚਾਕੂ ਲਿਆਈ ਬਾ, ਫਿਰ ਹੱਥਾਂ ਨਾਲ ਚੁੰਡੀ।
ਨਾ।
ਹੁਣ ਕੱਦੀ ਕਹਿ ਰਹੀ ਹੈ ਧਨੀਆ ਲਿਆਣਾ, ਪਰ ਚਾਕੂ ਨਹੀਂ ਚੱਕਿਆ ਹੈਗਾ।
ਦਾਤੀ ਹੋਣੀ ਉਰੇ। ਦਾਤੀ ਹੋਣੀ ਉਰੇ, ਦਾਤੀ।
ਹੈਂ? ਦਾਤੀ ਨਾਲ ਵੱਢ ਹੋ ਜੂਗਾ ਵਿੱਚ ਕੁਆੜ ਨਾ ਕੋਈ ਉਹ ਲਿਆਏ ਵੀ ਕਾਸੇ ਚ ਪਾ ਲੈ ਜਾਂਗੇ।
ਹੋਰ ਦੇਖੀ ਆ ਮੈਂ ਇੱਥੇ ਵੀ ਹੋ ਗਏ।
ਹੁਣ ਨਾ ਪੱਤਝੜ ਦਾ ਮੌਸਮ ਆ ਗਿਆ ਤੇ ਆ ਸ਼ਿਵਰਾਤਰੀ ਦੇ ਦਿਨਾਂ 'ਚ ਹਵਾ, ਮੀਂਹ, ਹਨੇਰੀ, ਝੱਖੜ ਬਹੁਤ ਚੱਲਦੇ ਨੇ। ਸ਼ਿਵਰਾਤਰੀ ਨੇੜੇ ਆ ਰਹੀ ਆ, ਉਸ ਦਿਨ ਦੇਖਾਂਗੇ ਅਸੀਂ ਕਾਲੇ ਪਕੌੜੇ ਬਣਾਵਾਂਗੇ। ਬਣਾਉਂਦੇ ਨਹੀਂ, ਪਿਛਲੀ ਵਾਰ ਤੈਂ ਬਣਾਏ ਤੇ ਹਨਾ, ਐਤਕੀ ਨਹੀਂ ਬਣਾਉਂਦੀ, ਮੁੱਕਰ ਗਈ ਸਾਫ਼।
ਵਧੀਆ ਨੀ ਲੱਗੇ ਤੇ ਮੈਨੂੰ ਤਾਂ, ਵਧੀਆ ਨੀ ਲੱਗੇ ਤੇ।
ਜੇ ਮੈਂ ਹੈ ਲੈ ਐਨੇ ਸਵਾਦ ਲੱਗੇ ਮੈਨੂੰ ਤਾਂ ਭਾਈ, ਮੈਨੂੰ ਤਾਂ ਬਾਹਲੇ ਸਵਾਦ ਲੱਗੇ। ਬਣਾਵਾਂਗੇ ਐਤਕੀ, ਚਾਹੇ ਥੋੜੇ ਜਿਹੇ ਬਣਾਈਏ।
ਦਾਤੀ ਤਾਂ ਦਿਖ ਨਹੀਂ ਰਹੀ, ਦਾਤੀ ਤਾਂ ਦਿਖ ਨਹੀਂ ਰਹੀ।
ਹੈ ਬਾ ਫਿਰ ਹੱਥਾਂ ਨਾਲ ਹੀ ਚੂੰਡ ਲੈ, ਹੁਣ ਸ਼ੁਰੂ ਹੋ ਜਾ।
ਹੁਣ
ਹੁਣ ਉਹਨਾਂ ਮਾਰ ਰਹੀਆਂ ਨੇ ਮਗਜ।
ਮਟਰ ਵਾਲੀਆਂ ਕਚੌਰੀਆਂ ਬਣਾਵਾਂਗੇ
ਮਟਰ ਵਾਲੀਆਂ ਕਚੌਰੀਆਂ, ਕਚੌਰੀਆਂ ਅੰਦਰ ਬਣਾਵਾਂਗੇ।
ਆ ਬੂਟ ਬਾਬਾ ਵਾਲਾ।
ਬੂਟ ਵਿਚਾਰਾ ਚੱਕੀ ਫਿਰ ਰਿਹਾ ਵੀ ਕੌਣ ਪਾਊਗਾ ਮੇਰੇ ਕੱਦਾ।
ਬਾਹਰ ਗੁਰਦੁਆਰੇ ਚ ਹੀ ਆ ਗਈਆਂ ਹੋਣੀਆਂ।
ਜੀ। ਦੁਪਹਿਰ ਦੇ ਵੱਜ ਗਏ ਤਿੰਨ, ਯੂਵੀ ਆ ਗਿਆ ਸਕੂਲ ਤੇ, ਤੇ ਥੋੜੇ ਜਿਹੇ ਚੌਲ ਬਚੇ ਪਏ ਤੇ ਸਵੇਰ ਦੇ। ਮੈਂ ਕੱਦੀ ਮੰਗ ਰਹੀ ਹਾਂ ਯੂਵੀ ਦੀ ਚਾਚੀ ਤੇ ਉਹਨੇ ਲੁਕੋ ਕੇ ਰੱਖੇ ਹੋਏ ਤੇ ਵੀ ਮੈਨੂੰ ਦੇ ਦੇ। ਕਹਿੰਦੀ ਖਤਮ ਹੋ ਗਏ, ਬਸ ਮੈਨੂੰ ਐ ਕਹੀ ਜਾ ਰਹੀ ਤੀ ਖਤਮ ਹੋ ਗਏ। ਜਦ ਉਹਨਾਂ ਨੇ ਯੂਵੀ ਨੂੰ ਫੜਾਏ ਨਾ, ਕਹਿੰਦੀ ਮੈਂ ਤਾਂ ਯੂਵੀ ਵਾਸਤੇ ਰੱਖੇ ਹੋਏ ਤੇ, ਟੇਸਟ ਦੇਣਾ ਤਾਂ ਵੀ ਯੂਵੀ ਰਹਿ ਗਿਆ ਤਾਂ। ਕਹਿੰਦੀ ਤੁਸੀਂ ਖਾ ਤਾਂ ਲਏ ਸਵੇਰੇ, ਕਿਉਂਕਿ ਅਸੀਂ ਥੋੜੇ ਜਿਹੇ ਨਾ ਸਵੇਰੇ ਚੌਲ ਬਣਾਏ ਸੀਗੇ, ਬਸ ਉਹ ਚੋਂ ਇੱਕ ਇੱਕ ਕੌਲੀ ਬਚੀ ਤੀ, ਉਹ ਵੀ ਉਹਨੇ ਯੂਵੀ ਜੋਗੇ ਲੁਕੋ ਕੇ ਰੱਖੇ ਹੋਏ ਤੇ। ਮੈਨੂੰ ਐ ਤਾਂ ਵੀ ਮੈਂ ਮੈਨੂੰ ਖਾਣ ਨੂੰ ਮਿਲ ਜਾਣਾ। ਆਲੂ ਰਿੱਝ ਗਏ ਹੈ, ਦੇਖੇ ਨਹੀਂ ਬੜਾ ਟੱਕ ਉਹ ਦੱਬ ਕੇ ਦੇਖ ਲੈ, ਉਹ ਹਵਾ ਤਾਂ ਗਈ ਘੱਟ
ਦੇਖੀ ਨੀ ਮੈਂ। ਬਣ ਜਾਣਗੀਆਂ, ਬਣ ਜਾਣਗੀਆਂ।
ਹੈ, ਪਰ ਫਿਰ ਵੀ ਉਹ ਲੱਗਦੀ ਆ ਹਨਾ, ਸੁਆਹ ਉੜਦੀ ਆ, ਅੱਗ ਉੜਦੀ ਆ।
ਲੱਗਦੀ ਅੱਗ ਤੇ ਬਣਾ ਲਾਂਗੇ।
ਅੱਜ ਅਸੀਂ ਦੇਖਦੇ ਹਾਂ ਕਚੌਰੀਆਂ। ਨਾ ਨਾ ਰਹਿਣ ਦੇ, ਰਹਿਣ ਦੇ, ਹੋਏ ਨਹੀਂ।
ਹੋਏ ਨਹੀਂ ਹਲੇ।
ਆਲੂ ਆਲੂ ਵੀ ਚੈੱਕ ਕਰ ਲੈ, ਆਲੂ ਨਾਲ ਸਰਜੂ।
ਉਹ ਸੇਕ ਨੀ ਲੱਗ ਰਿਹਾ, ਭਰਿਆ ਪਿਆ ਫੁੱਲ।
ਅੱਛਾ,
ਮੰਮੀ ਨੇ ਤਾਂ ਵੀ ਕਿਹਾ ਵਿੱਚ ਸਵੇਰੇ ਸਬਜ਼ੀ ਜੋਗੀ ਵੀ ਰੱਖ ਲੈ।
ਦੇਖਾਂਗੇ ਪਹਿਲਾਂ ਜਿੰਨੇ ਕੁ ਉਹਦੇ ਹਿਸਾਬ ਨਾਲ ਹੋਏ, ਫਿਰ ਉਹਨੇ ਕੁ ਰੱਖਾਂਗੇ।
ਮੈਂ ਗੁੰਨਣ ਲੱਗੀ ਹਾਂ ਹੁਣ ਆਟਾ ਤੇ ਚਟਣੀ ਮੈਂ ਚਟਣੀ ਮੈਂ ਬਣਾਤੀ, ਆਲੂ ਵੀ ਧਰਤੇ, ਸਾਰਾ ਕੰਮ ਮੈਂ ਕਰ ਰਹੀ ਹਾਂ।
ਆਟੇ ਦੇ ਵਿੱਚ ਜਵੈਣ ਪਾ ਲਈ। ਇਹ ਆਪਣਾ ਇਹ ਆਪਣਾ ਕੰਮ ਗਿਣਾ ਰਹੀ ਹੈ।
ਹਾਂ, ਮੈਂ ਆਪਣਾ ਕੰਮ ਕਰ ਰਹੀ ਹਾਂ।
ਹਾਂ, ਕਿਉਂਕਿ ਕਚੌਰੀਆਂ ਜਿਹੜਾ ਬਣਾਉਣੀਆਂ ਨਾ, ਜਿਹੜਾ ਘੰਟਾ ਉਲਝਣਾ ਹੈ ਉਹ ਕੱਲ ਨਾਲ ਲੱਗਣੇ ਨੂੰ ਕਿਆ ਹੈ, ਬਣਾਉਣੇ ਵਾਲੇ ਦਾ ਕੰਮ ਜ਼ਿਆਦੇ ਆ।
ਆ ਗਿਆ ਕਿਉਂ, ਮੈਂ ਵੀ ਤਾਂ ਨਾਲ ਲੱਗੂੰਗੀ। ਲੈ ਫਿਰ ਆਪੇ ਤਾਂ ਕਹਿੰਦੇ ਵੀ ਤੈਨੂੰ ਉਹ ਭਰਨੀ ਨੀ ਆਂਦੀ ਪਿੱਠੀ।
ਰਾੜ ਨਾ ਦੋ ਘੰਟੇ ਦੋ ਘੰਟੇ ਉੱਥੇ ਭਰੀ ਜਾਏਗੀ ਹੈ,
ਆਪੇ ਤਾਂ ਕਹਿੰਦੇ ਵੀ ਤੈਨੂੰ ਪਿੱਠੀ ਨੀ ਭਰਨੀ ਆਂਦੀ, ਪਾੜ ਦਿੰਦੀ ਆ ਕਚੌਰੀਆਂ।
ਪਾੜੇ ਦਿੰਦੀ ਆ ਫਿਰ ਤਾਂ ਤੂੰ।
ਹਾਂ, ਫਿਰ ਤਾਂ ਹੀ ਤਾਂ ਮੈਨੂੰ ਆਉਂਦੀ ਨੀ ਕਚੌਰੀਆਂ ਬਣਾਉਣਾ।
ਇਹ ਹੈਲਪ ਕਰਾਉਣ ਇਹਨੇ ਮੈਨੂੰ ਆਂਦੀ ਨੀ, ਦੇਖ ਲੈ ਜਦੇ ਭੱਜਿਆ ਦੇਖ ਲੈ ਨਾਲ ਹਨਾ।
ਹੁਣ ਇਹਦੇ ਅਮਰੂਦ ਖਾਣ ਦਾ ਟਾਈਮ ਆ। ਬਦਾਮ, ਬਦਾਮ ਤਾਂ ਤੁਹਾਨੇ ਖਾ ਲਿਆ ਕਰੋ ਕਈ ਵਾਰ।
ਬਸ ਓਏ ਖਾ ਨਾ ਮੇਰੇ। ਕੀ ਹੈ ਮਾੜਾ ਜਿਹਾ ਚੀਜ਼, ਇਹ ਕੀੜੀ ਜੀ ਨਾ ਬਦਾਮ ਚੱਕ ਕੇ ਲੈ ਕੇ ਗਈ ਆ, ਉਹੀ ਇਹਦੀ ਅੱਖ 'ਚ ਰੜਕ ਰਿਹਾ, ਦੇਖੋ ਅੱਖ 'ਚ ਰੜਕ ਰਿਹਾ ਵੀ ਕਿਉਂ ਚੱਕ ਲਈ।
ਇਹ ਬੋਲਣ ਦੀ ਸ਼ਕਤੀ ਖਾ ਲਈ, ਬੋਲਣ ਦੀ ਸ਼ਕਤੀ, ਬੋਲਣ ਦੀ ਸ਼ਕਤੀ ਖਾ ਲਈ।
ਬੋਲਣ ਦੀ ਸ਼ਕਤੀ ਦੇ ਸੁਝਾਅ ਬਹੁਤ ਦੇਤੇ ਸਾਰਿਆਂ ਨੇ ਵੀ ਕਿਆ ਵੀ ਜੇ ਨਹੀਂ ਬੋਲਦਾ ਬੱਚਾ ਵੀ ਕਿਆ। ਇੱਧਰ ਹਵਾ ਦੇਖੋ, ਹਵਾ ਪੱਲੜ ਪੁੱਲੜ ਉੱਧਰ ਸਾਰੇ ਪਾੜ ਤੇ,
ਹੋਰ ਵੀ ਦੱਸ ਦਿਓ ਜਿਹੜਾ ਸਾਨੂੰ ਵਧੀਆ ਲੱਗੂਗਾ। ਓਏ ਉਹ ਹੱਥ 'ਚ ਪੈ ਜਾਊਗਾ ਪੁੱਤ।
ਜਿਵੇਂ ਉਹ ਨਹੀਂ ਹੁੰਦੇ ਹੈਗੇ ਉਹ ਸਾਰੇ ਉਹ ਖਾਲੀ ਜਾ ਕਰਤਾ ਜਮਾ ਹੀ। ਆਹੀ ਹਾਲ ਹੋਣਾ ਹੁਣ ਸ਼ਿਵਰਾਤਰੀ ਦੇ ਦਿਨਾਂ 'ਚ।
ਲੈ
ਨਾ ਜਿਹੜੀ ਉਹਦੇ ਵਾਲੀ ਨੇ ਤਾਂ ਉਹ ਚੋਂ ਕੱਢ ਲਾ।
ਕੀ
ਉਤਰੀ ਚ
ਮੈਂ ਕਹਿੰਦੀ ਬਸ ਇਹ 'ਚ ਇੱਕ ਆਲੂ ਦੋ ਹੋਰ ਵੱਢ ਲੈਂਦੇ ਆ ਹਨਾ, ਬਾਕੀ ਰੱਖ ਦਿੰਦੇ ਆ।
ਨਾ ਛਿੱਲ ਦੋ।
ਛਿੱਲਣੇ ਤਾਂ ਪੈਣਗੇ।
ਨਾ ਛਿੱਲੂਗੇ, ਮੈਂ ਕਹਿ ਰਹੀ ਆ ਵੀ ਉਹ ਅੱਛਾ ਫਿਰ ਬਾਅਦ ਚ ਦੇਖ ਕੇ ਕੱਢ ਲਾਂਗੇ ਹਨਾ।
ਹਾਂ।
ਛਿੱਲਣੇ ਤਾਂ ਪੈਣਗੇ ਸਾਰੇ, ਫਿਰ ਛਿੱਲੇ ਠੰਡੇ ਹੋਏ ਛਿੱਲੇ ਨੀ ਜਾਂਦੇ। ਹਾਂ।
ਲੈ ਆ ਅੱਧਾ ਰਹਾ ਮਿਰਚਾਂ ਵੀ ਚੱਕ ਲੋ।
ਮੈਂ ਕਿਹਾ ਬਾਕੀ ਐਂ ਰੱਖ ਦਿੰਦੇ ਆ। ਆਹ ਦੇਖੋ ਖਾਣੇ ਵਾਲੀ ਚੀਜ਼ਾਂ ਨੂੰ ਅਹ ਬੀਬੀ ਸਿਆਣੀ ਬਿਆਣੀ ਬੀਬੀ ਕਿਵੇਂ ਸਿੱਟ ਰਹੀ ਹੈ। ਦੇਖੋ ਆਹ ਚੀਜ਼ਾਂ ਆਪਾਂ ਖਾਂਦੇ ਆ, ਅਨਾਜ ਅਨਾਜ ਆ ਇਹ, ਅਨਾਜ ਹੈ ਕਿ ਸਬਜ਼ੀਆਂ ਇਹ?
ਆਹੋ।
ਸਬਜ਼ੀਆਂ ਨੇ।
ਸਬਜ਼ੀਆਂ ਕਾਗਜ਼ਾਂ ਦੇ ਵਿੱਚ ਤਾਂ ਹੈਗੀਆਂ, ਆਹ ਦੇਖ ਲਓ।
ਕਾਗਜ਼ਾਂ ਦੇ ਵਿੱਚ ਤਾਂ ਹੈਗੀਆਂ ਨੇ। ਇਹ ਕੀ ਖਰਾਬ ਹੁੰਦੀਆਂ ਨੇ।
ਹੂੰ
ਨਾ ਕਰ
ਖਾਨੀ ਕਿੱਥੇ ਕ ਮਾਰ ਮਾਰ ਕੇ ਆਈਆਂ ਵੀਆਂ ਨੇ ਧਰਤੀ ਪਰ।
ਧਰਤੀ ਬਣੀ ਟਰਾਲੀਆਂ ਭਰੀ ਵੀਆਂ ਹੁੰਦੀਆਂ ਨੇ, ਬੋਰੀਆਂ ਦੀ ਬੋਰੀਆਂ ਸੱਟ ਦਿੰਦੇ ਨੇ ਥਲ ਥਲ।
ਐਵੇਂ ਟਰਾਲੀਆਂ ਭਰੀਆਂ। ਕਿਸਾਨਾਂ ਵੱਲੋਂ ਸਸਤੀਆਂ।
ਕਿਸਾਨਾਂ ਵੱਲੋਂ, ਹਾਂ ਕਿਸਾਨਾਂ ਤੋਂ ਸਸਤੀਆਂ ਲੈ ਲੈਂਦੇ ਨੇ, ਅੱਗੇ ਮਹਿੰਗੀਆਂ ਮਹਿੰਗੀਆਂ ਵੇਚਦੇ ਨੇ।
ਉਹ ਵਿਚਾਰਾ ਦੇਖ ਰਿਹਾ ਮੇਰਾ।
ਕਾਨੂੰਨ ਦੀ ਸਕਿਪ ਨਹੀਂ ਕਰੀ ਵੀਡੀਓ ਬੀਬੀ, ਆ ਗਮਲਾ ਬਟਨ ਦੱਬ ਕੇ ਉਹਦੀ ਵੀਡੀਓ ਸਕਿਪ ਕਰੀ। ਲੋ ਬਸ ਹੁਣ ਅਸੀਂ ਆਲੂ ਉਬਲ ਗਏ ਸਾਰੇ, ਕਚੌਰੀਆਂ ਆਪਾਂ ਅੰਦਰ ਬਣਾਵਾਂਗੇ। ਬਾਹਰ ਇੰਨੀ ਹਵਾ ਚੱਲ ਰਹੀ ਹੈ ਬਾਹਰ ਨਾ ਵੀ ਚੁੱਲ੍ਹੇ 'ਚੋਂ ਸੁਆਹ ਉੱਡ ਉੱਡ ਕੇ ਸਾਰੀ ਸਾਡੇ ਉੱਪਰ ਪੈ ਰਹੀ ਥੀ।
ਫੋਟੋ ਖਿਚਾ ਲਓ, ਫੋਟੋ ਫੋਟੋ।
ਫੋਟੋ ਤੇਰੀ ਖਿੱਚੀ ਨਹੀਂ, ਸਾਰਾ ਦਿਨ ਫੋਟੋ ਖਿੱਚ ਰੱਜਦੀ ਹੋਈ ਨਹੀਂ ਹੈਗੀ, ਸਾਰਾ ਦਿਨ ਕਹੀ ਜਾਂਦੀ ਹੈ ਫੋਟੋ ਖਿੱਚ ਦੋ, ਫੋਟੋ ਖਿੱਚ ਦੋ।
ਮੇਰੀ ਫੋਟੋ ਖਿੱਚਣ ਵਾਲਾ ਕੋਈ ਨਹੀਂ।
ਨਾਲੇ ਮੈਂ ਖਿੱਚ- ਹੁਣ ਖਿੱਚ ਕੇ ਹਟੀਆਂ ਫੋਟੋ, ਰੱਜਦੀ ਹੋਈ ਨਹੀਂ। ਹੁਣ ਖਿੱਚੀ ਨਹੀਂ ਬੀਬੀ ਫੋਟੋ, ਰੱਜਦੀ ਹੋਈ ਨਹੀਂ ਹੈਗੀ, ਸਾਰਾ ਦਿਨ photo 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 shoot ਵਾਲਾ ਰੱਖ ਲੈ ਇੱਕ, ਸਾਰਾ ਦਿਨ ਫੋਟੋ ਸ਼ੂਟ ਹੋਈ ਜਾਊਗਾ।
ਆਹੋ ਮੇਰੇ ਮੇਰੇ ਮੇ ਮੇਰੇ ਬੱਬੂ ਕੀ ਖਿੱਚ ਲੋ। ਮੇਰੇ ਬੱਬੂ ਵਾਲੀ ਖਿੱਚ ਲੋ।
ਮਾਲਾ ਦਿਖਾਉਣੀ ਆ ਜਿਹੜੀ ਮੇਰੀ ਪਾਈ ਬੈਠੀ ਹੈ।
ਅੱਜ ਮੈਂ ਆਹੀ ਪਾ ਕੇ ਰੱਖੂੰਗੀ।
ਮਾਲਾ ਪਾ ਕੇ ਕਚੌਰੀਆਂ ਬਣਾਉਂਗੀ, ਕਚੌਰੀਆਂ ਮੈਂ ਬਣਾਉਂਗੀ। ਤੂੰ ਹਰੀ ਸੌਸ ਬਣਾ ਦੀ ਹੁਣ ਹਨਾ, ਲਾਈਟ ਭੱਜਣ ਤੇ ਪਹਿਲਾਂ।
ਹਾਂ, ਵੀਹ ਵਾਰ ਲਾਈਟ ਭੱਜੀ ਦਿਨ ਚ ਨੂੰ।
ਹੋਰ ਅੱਜ ਨਾ ਸਾਡੇ ਲਾਈਟ ਬਹੁਤ ਜਾ ਰਹੀ ਹੈ ਕਿਉਂਕਿ ਹਵਾ ਕਾਰਨ ਹਿੱਲ ਰਹੀ ਹੈ।
ਲਾਈਟ ਤਾਂ ਕੱਲ ਹੀ ਭੱਜੀ ਵੀ ਤੀ।
ਨਾ ਅੱਜ ਹਵਾ ਨੇ ਨੀ ਟਿਕਾ ਕੇ ਰੱਖ ਲਈ।
ਉਧਰ ਇਨਵੇਟਰ ਹੁਣ ਤਾਂ ਚਾਰਜ ਹੋ ਗਿਆ ਹੋਣਾ, ਹੁਣ ਨੀ ਭੱਜਦਾ ਵਾਈਫਾਈ ਵੀ।
ਵਾਈਫਾਈ ਇਨਵਰਟਰ ਖਤਮ ਹੋ ਗਿਆ ਨਾ, ਪਾਵਰ ਹੋ ਗਿਆ।
ਨਾ, ਹੁਣ ਤਾਂ ਚਾਰਜ ਹੋ ਗਿਆ ਹੋਣਾ।
ਹਾਂ ਚਲੋ ਜੀ, ਹੁਣ ਫਟਾਫਟ ਛਿੱਲ ਲਈਏ, ਕੰਮ ਕਰ ਲਈਏ, ਫਿਰ ਆਪਾਂ ਗੈਸ ਤੇ ਕਚੌਰੀਆਂ ਲੱਗਾਂਗੇ, ਗਰਮ ਗਰਮ ਖਾਈ ਜਾਣਗੇ, ਜਦੇ ਬਣਾਈ ਜਾਣੀ ਆ ਨਾਲ ਦੀ ਨਾਲੇ ਖਾਈ ਜਾਣੀ ਆ। ਥੋੜੀ ਲੇਟ ਵੀ ਲੱਗ ਜਾਓ ਕੋਈ ਚੱਕਰ ਨਹੀਂ ਹੈ ਨਾ।
ਹੋਰ ਹੁਣ ਤਾਂ ਸੱਤ ਵਜੇ ਤੋਂ ਰੋਟੀ ਖਾਂਦੇ ਆਪਾਂ।
ਹੋਰ ਹਾਂ, ਪਹਿਲਾਂ ਨਾ ਮੈਂ ਸੱਤ ਅੱਠ ਬਣਾ ਕੇ ਰੱਖੂ, ਪਹਿਲਾਂ ਮੈਂ ਸੱਤ ਅੱਠ ਬਣਾ ਕੇ ਰੱਖੂੰਗੀ, ਫਿਰ ਦੇਣੀ ਹੈ ਸਾਰਿਆਂ ਨੂੰ।
ਚੁੱਲ੍ਹੇ ਤੇ ਤਾਂ ਅਸੀਂ ਚਾਰ ਵਜੇ ਲੱਗ ਜਾਂਦੇ ਹੁੰਦੇ ਤੇ ਹਨਾ। ਹਾਂ, ਨਹੀਂ ਹਵੜੇ ਵਾਂਗੂ ਕਰ ਜਾਣਗੇ ਸਾਰੇ।
ਨਹੀਂ ਸਾਰੇ ਟੁੱਟ ਕੇ ਪੈ ਜਾਣਗੇ ਇੱਕ ਲੱਤ।
ਬੀਬੀ ਤਾਂ ਰੋਟੀ ਖਾਊ ਮੈਨੂੰ ਲੱਗਦਾ ਨਾ ਬੀਬੀ।
ਮੈਂ ਤਾਂ ਰੋਟੀ ਖਾ ਲੂੰਗੀ।
ਦਾਲ ਪਈ ਆ।
ਕਚੌਰੀਆਂ ਖਾ ਲੂਗੀ ਬੀਬੀ, ਹੈ ਬੀਬੀ ਖਾ ਲਈ।
ਇੱਕ ਤਾਂ ਖਾ ਲੂਗੀ, ਉਦੋਂ ਸਮੋਸਾ ਵੀ ਤਾਂ ਖਾਇਆ ਤਾਂ ਬੀਬੀ ਇੱਕ ਤਾਂ।
ਚੱਲ ਦੋ ਦੋ ਖਾ ਲੂੰਗੀ ਬਸ।
ਦੋ ਤੂੰ ਇੱਕ ਕਹਿ ਰਹੀ ਹੈ, ਬੀਬੀ ਤਾਂ ਦੋ ਕਹਿ ਰਹੀ ਹੈ। ਆ ਦੇਖ ਲੋ, ਦੇ ਕੇ ਰਾਜੀ ਨਹੀਂ।
ਫਿਰ ਰੋਟੀ ਨਹੀਂ ਵੀ ਖਾਵਾਂਗੀ, ਫਿਰ ਦੋ ਕਚੌਰੀਆਂ ਖਾ ਲੂੰਗੀ, ਨਹੀਂ ਰੋਟੀ ਖਾਵਾਂਗੀ।
ਬੀਬੀ ਆਪੇ ਕਹੂ ਫਿਰ ਮੈਂ ਬਿਮਾਰ ਹੋ ਗਈ।
ਹੋਰ।
ਬੀਬੀ ਸਮੋਸੇ ਵੀ ਤਾਂ ਖਾ ਲੈਂਦੀ ਹੈ।
ਜਿਵੇਂ ਉਦਣ ਭੂਆ ਨੂੰ ਧੱਕੇ ਨਾਲ ਸਮੋਸਾ ਖਵਾਤਾ।
ਹੈ ਭੂਆ ਢਿੱਲੀ ਹੋਈ ਵਿਚਾਰੀ।
ਨਾ ਹੋਈ ਨੀ, ਠੀਕ ਆ, ਤੰਦਰੁਸਤ ਫਿਰਦੀ ਆ।
ਠੀਕ ਹੈ। ਭੂਆ ਕਹਿੰਦੀ ਹੁਣ ਮੇਰੀ ਸਿਹਤ ਨਾ, ਭੂਆ ਨੂੰ ਫੋਨ ਕਰਿਆ ਤਾਂ ਭੂਆ ਕਹਿੰਦੀ ਮੇਰੀ ਸਿਹਤ ਹੁਣ ਠੀਕ ਨਹੀਂ ਰਹਿੰਦੀ ਹੈਗੀ, ਸਿਹਤ ਮੇਰੀ, ਹਾਂ ਕਹਿੰਦੀ ਕਾਗਜ਼ ਬਣ ਗਈ ਹੁਣ ਬਸ, ਵੀ ਮੈਂ ਨਹੀਂ ਹੈਗਾ ਵੀ ਮੈਂ ਕੰਮ ਕਰ ਸਕਦੀ ਹਾਂ, ਕੰਮ ਨਹੀਂ ਹੁਣ ਹੁੰਦਾ ਕਹਿੰਦੀ ਮੈਂ ਬਸ।
ਛੇਤੀ ਤੋਂ ਛੇਤੀ ਵੀ ਜਾਗਵਰ ਦਾ ਰਿਸ਼ਤਾ ਕਰਾ ਦੋ। ਰਿਸ਼ਤਾ ਦੱਸੋ ਸਾਨੂੰ ਸਾਡੇ ਜਾਗਵਰ ਲਈ।
ਕਹਿੰਦੀ ਹੁਣ ਤਾਂ ਮੇਰੀ ਕਾਗਜ਼ ਵਰਗੀ ਸਿਹਤ ਹੋ ਗਈ ਜਮਾਂ ਹੀ, ਬੋਦੀ ਜੀ ਹੋ ਗਈ ਕਹਿੰਦੀ, ਮੈਂ ਉਦੋਂ ਦੱਸ ਰਹੀ ਤੀ।
ਥੋਥੀ ਹੋ ਗਈ, ਇਨਫੈਕਸ਼ਨ ਹੋ ਜਾਂਦੀ ਹੈ ਨਾ।
ਹੋਰ ਕਹਿੰਦਾ ਕਹਿੰਦੀ ਮੈਂ ਬੋਦੀ ਜੀ ਹੋ ਗਈ ਹੁਣ, ਸਰੀਰ ਰਿਹਾ ਨਹੀਂ ਪਹਿਲਾਂ ਵਰਗਾ। ਪੁੱਟਾ ਕਿੱਥੇ ਪਿਆ ਤੁਮ?
ਮੈਨੂੰ ਖੰਘ, ਜ਼ੁਕਾਮ, ਬੁਖਾਰ ਹਟ।
ਆ ਤੌਲੀਆ ਤਾਂ ਪਾ।
ਹੈਂ?
ਹਾਂ, ਤਾਰਤੀਆਂ। ਟੈਂਕੀ ਕਿੰਨੀ ਭਰ ਗਈ ਗਲਾਸਾਂ ਦੇ ਚੱਕਰ 'ਚ।
ਮੈਂ ਤੈਨੂੰ ਕਦੀ ਦਾ ਕਹਿੰਦੀ, ਤੂੰ ਕਿਹੜੇ ਬੋਲਣੇ ਤੇ ਹਟ ਰਹੀ ਤੀ? ਮੈਂ ਤੈਨੂੰ ਲਗਾਤਾਰ ਕਹਿ ਰਹੀ ਤੀ ਵੀ ਜਦ ਮੋਟਰ ਬੰਦ ਕਰ ਦੇ, ਬਾਹਰ ਵਿਹੜਾ ਗਿੱਲਾ ਹੋ ਗਿਆ।
ਆ ਦੇਖੋ, ਆ ਦੇਖੋ ਮੇਰੀ ਚੈਨ।
ਆਪ ਉੱਥੇ ਹੀ ਖੜੀ ਗੱਲਾਂ ਮਾਰੀ ਗਈ। ਮਾਲਾ ਦਿਖਾ ਰਹੀ ਹੈ ਆਪਣੀ।
ਆ ਕੁੱਤੇ ਜੇ ਭੌਂਕ ਰਹੇ ਨੇ, ਉਹ ਫਿਰਦੇ ਨੇ, ਭਜਾਈਏ ਕਿ ਨਾ?
ਹੈਂ? ਨਾ, ਉਹ ਤਾਂ ਭੱਜ ਜਾਣਗੇ, ਚੱਕ ਕੇ ਡਲਾ ਡਲਾ ਡੁਲਾ ਮਾਰਾਂਗੇ, ਉਧਰ ਨੂੰ ਹੀ ਭੱਜਣਗੇ।
ਆਂਦੇ ਹੋਏ ਤੌਲੀਆ ਯਾਦ ਰੱਖਿਓ,
ਲਓ ਜੀ, ਅਸੀਂ ਅਸੀਂ ਚੱਲੇ ਘੁੰਮਣ।
ਆਂਦੇ ਹੋਏ ਤੌਲੀਆ ਯਾਦ ਰੱਖਿਓ।
ਕਚੌਰੀਆਂ ਆ ਕੇ, ਕਚੌਰੀਆਂ ਦਾ ਜਿਹੜਾ ਕਾਰਜਕ੍ਰਮ ਹੈ, ਕਚੌਰੀਆਂ ਦਾ ਕਾਰਜਕ੍ਰਮ ਆ ਕੇ ਸ਼ੁਰੂ ਕਰਾਂਗੇ ਫਿਰ।
ਤੌਲੀਆ ਬਣਾ ਬਣਾ ਕੇ ਖਾ ਲੀਆਂ, ਸਾਰਾ ਕੰਮ ਮੈਂ ਕਰਕੇ ਆਈ ਆ।
ਹੋਰ ਆ ਉਹ ਜਿਹੜਾ ਹੁਣ ਮਿਰਚਾਂ ਦਾ ਉਹ ਜ਼ਿਆਦਾ ਉਹ ਤਿਆਰ ਕਰਨਾ ਨਾ, ਉਹ ਮੈਂ ਆਪਣੇ ਹੱਥਾਂ ਨਾਲ ਕਰਕੇ ਆਈ ਹਾਂ। ਜਿਹੜੀਆਂ ਅੱਖਾਂ ਮੂੰਹ ਨੂੰ ਲੱਗ ਗਿਆ, ਬੰਦਾ ਤੜਫ ਤੜਫ ਗਿਰ ਜਾਂਦਾ, ਉਹ ਮੇਨ ਕੰਮ ਆ, ਉਹ ਮੈਂ ਕਰਿਆ।
ਹਰੀ ਚਟਨੀ ਬਣਾਉਣੀ ਕਿੰਨੀ ਔਖੀ ਸੀ।
ਹੱਥਾਂ ਨਾਲ ਹਰੀਆਂ ਮਿਰਚਾਂ ਰੋਲ ਕੇ ਆਈ ਹਾਂ।
ਉਹ ਉਹਦੇ ਹਰੀ ਮਿਰਚ ਜ਼ਿਆਦਾ ਪੈ ਗਈ ਹੈ ਨਾ।
ਦੇਖੀ, ਕਹਿੰਦਾ ਜਾਊਂਗਾ, ਕੁੱਤੇ ਲੱਗੇ ਭੌਂਕਣ, ਕਹਿੰਦਾ ਮੈਂ ਤਾਂ ਜਾਊਂਗਾ।
ਹਾਂ
ਉਹਦੇ ਪੈਂਡਲ ਮਾਰਿਆ, ਹੁਣ ਪੈਂਡਲ ਪਤਾ ਪੈਰਾਂ ਲੱਗ ਗਿਆ ਹਨਾ, ਸਿੱਖ ਜੂਗਾ ਛੇਤੀ।
ਹਾਂ, ਪੈਰਾਂ ਲੱਗ ਸਿੱਖ ਜੂਗਾ, ਫਿਰ ਦੂਜੀ ਲਿਆਵਾਂਗੇ ਦੀ।
ਉਹ ਗਏ ਪੁੱਤ ਡੋਗੀ, ਖੇਤਾਂ 'ਚ ਵੜ ਗਏ ਡੋਗੀ।
ਹੋਰ
ਚਲੋ ਜੀ, ਅਸੀਂ ਚੱਲੀਏ ਘੁੰਮਣ। ਹਵਾ ਤਾਂ ਘਟ ਗਈ ਪਰ ਠੰਡੀ ਚੱਲਦੀ ਹੈ ਸ਼ਾਮ ਨੂੰ, ਦਿਨ 'ਚ ਨਹੀਂ ਤੀ ਇੰਨੀ ਠੰਡੀ।
ਮੀਂਹ ਪਊਗਾ ਲੱਗਦਾ ਰਾਤ ਨੂੰ, ਮੈਨੂੰ ਐ ਲੱਗ ਰਿਹਾ ਰਾਤ ਨੂੰ ਮੈਨੂੰ ਬੁਖਾਰ ਚੜੂਗਾ।
ਮੀਂਹ ਪਊਗਾ ਹੈ।
ਕੱਲ ਨੂੰ ਸਾਰਾ ਕੰਮ ਕੁਮ ਕਰਨਾ ਪਊਗਾ।
ਕੋਈ ਗੱਲ ਨਹੀਂ, ਉਹ 'ਚ ਕਿਹੜੇ ਵੈਦ ਵੜਨੇ ਆ ਕੰਮ ਕਰਨੇ 'ਚ, ਤੜਕਾ ਹੀ ਲਾਣਾ ਬਸ, ਰੋਟੀ ਬਣਾਉਣੀ, ਹੋਰ ਕੁਛ ਨਹੀਂ ਕਰਨਾ।
ਬਾਕੀ ਤੇ ਸਾਥ
ਜੇ ਆਲੂ ਥੋੜੇ ਵੱਧ ਹੁੰਦੇ, ਬੀਬੀ ਕਹਿੰਦੀ ਦੋ ਟਾਈਮ ਦੀ ਸਬਜ਼ੀ ਬਣਾ ਲੈਣੀ ਤੀ।
ਹੈ।
ਬੀਬੀ ਦਾ ਦੋ ਚਾਰ ਟਾਈਮ ਦਾ ਲਾਹਾ ਹੀ ਤੱਕੀ ਜਾਂਦੀ ਆ।
ਬੀਬੀ ਨੂੰ ਐ ਤੇਲ ਬਚ ਜਾਂਦਾ, ਲੂਣ ਮਿਰਚ ਬਚ ਜਾਂਦਾ, ਲਸਣ ਪਿਆਜ਼, ਬਾਲਣ
ਸਹੀ ਗੱਲ ਆ ਵੀ ਦੋ ਟਾਈਮ ਸਬਜ਼ੀ ਬਣਾ ਕੇ ਆਉਣਾ, ਸ਼ਾਮ ਨੂੰ ਵਿਹਲੇ ਆ, ਹੋਰ ਕਿਆ।
ਬਾਲਣ।
ਲਓ ਜੀ, ਮੈਂ ਲੱਗੀ ਹੁਣ ਸਟਾਰਟ ਹੋ ਗਈ ਆਪਣਾ ਕੰਮ ਦਾ ਗੈਸ ਸ਼ੁਰੂ ਕਰਤਾ ਕਾਰਜਕ੍ਰਮ ਕਚੌਰੀਆਂ ਦਾ। ਗੈਸ ਨਾ ਥੱਲੇ ਤਾਰ ਲਿਆ ਕਿਉਂਕਿ ਬਹੁਤ ਤੇਲ ਗਰਮ ਹੋ ਗਿਆ ਨਾ ਪਾਣਾ, ਕਿਉਂਕਿ ਨਾ ਖੜੇ ਖੜੇ ਤਾਂ ਬਹੁਤ ਟਾਈਮ ਲੱਗ ਜਾਂਦਾ ਮੇਰੇ, ਖੜੇ ਖੜੇ ਤਾਂ ਬਹੁਤ ਟਾਈਮ ਲੱਗ ਜਾਂਦਾ, ਇਸ ਕਰਕੇ ਨਾ ਮੈਂ ਫਿਰ ਗੈਸ ਥੱਲੇ ਹੀ ਤਾਰ ਲਿਆ।
ਹਾਂ,
ਬਈ ਇੰਨਾ ਟਾਈਮ ਨਹੀਂ, ਮੇਰੇ ਤਾਂ ਲੱਤਾਂ ਸੌ ਜਾਣਗੀਆਂ ਮੈਂ ਹਨਾ।
ਹਵਾ ਕਰਕੇ ਨਹੀਂ ਤਾਂ ਬਾਹਰ ਹੀ ਲਾ ਦੇਣਗੇ ਹਨਾ। ਚਿਮਟਾ ਦਮਾ, ਚਿਮਟਾ ਚਿਮਟਾ ਦਮਾ।
ਹਵਾ ਵੀ ਬਹੁਤ ਚੱਲ ਰਹੀ ਹੈ। ਹੈ
ਚਿਮਟੇ ਨਾਲ ਕੱਢ ਲੈ।
ਹਾਂ, ਚਿਮਟੇ ਨਾਲ ਤੇਲ ਹੈ ਨਿਚੜ ਜੂਗਾ, ਫੜ ਲਓ। ਬੀਬੀ ਬਾਹਰ ਚਿਮਟੇ ਨਾਲ ਕੱਢ ਦਿੰਦੀ ਹੈ।
ਲਿਆ ਫੜਾਈ ਚਿਮਟਾ ਕੀ।
ਆਹ ਤਾਂ ਦੇ ਦਵਾਂ, ਚੀਜ਼ ਪਹਿਲਾਂ ਹਾਜ਼ਰ ਹੋ ਜਾਂਦੀ ਹੈ।
ਯੈਸ। ਤੇਲ ਗਰਮ।
ਧਨੀਏ ਦਬਾ ਲਓ ਹੁਣ।
ਅੱਜ ਕਚੌਰੀਆਂ ਬਣਾ ਰਹੇ ਹਾਂ ਅਸੀਂ, ਤਕਰੀਬਨ ਕਿੰਨੇ ਦਿਨ ਹੋ ਗਏ ਹੈ?
ਤੁਸੀਂ ਉਹ ਬਣਾਈਆਂ ਤੇ ਯਾਰ ਉਹਨੂੰ ਰੱਖੜੀਆਂ ਨੂੰ।
ਹਾਂ, ਰੱਖੜੀਆਂ ਨਹੀਂ ਬਣਾਈਆਂ ਹੋਈਆਂ ਕਚੌਰੀਆਂ
ਹਾਂ ਨਾ
ਮੈਂ ਤਾਂ ਬਾਅਦ ਨਹੀਂ ਬਣਾਈ।
ਨਾ, ਐਤਵਾਰ ਨਹੀਂ ਬਣਾਈਆਂ।
ਬਣਾਈਆਂ ਨੀ, ਕਚੌਰੀਆਂ ਨਹੀਂ ਬਣਾਈਆਂ।
ਹਾਂ, ਰੱਖੜੀਆਂ ਨੂੰ ਇਹ ਬਣਾਈ ਦੀ ਆਪਾਂ ਕਚੌਰੀ। ਨਹੀਂ, ਚੱਕਰੀਆਂ ਨੂੰ ਨਹੀਂ ਬਣਾਈਆਂ, ਭੁੱਲ ਗਈ।
ਹਾਂ, ਜਦ ਬਣਾਈਆਂ ਤੇ ਉਹਨੇ ਰੱਖੜੀਆਂ ਨੂੰ,
ਖਾ ਪੀ ਕੇ ਆਏ, ਖਾ ਪੀ ਕੇ ਦੇਖੋ ਆਏ ਮੁੱਕਰਦੇ ਨੇ।
ਜਦ ਫਿਰ ਮੈਂ ਰੱਖੜੀ ਬੰਨ ਕੇ ਆ ਗਈ ਸੀ, ਫਿਰ ਮੈंने ਆ ਕੇ ਖਾਈਆਂ ਤੇ ਅਸੀਂ।
ਅਸੀਂ ਬਣਾ ਕੇ ਰੱਖ ਦਿੱਤੀਆਂ, ਆ ਕੇ ਗਰਮ ਗਰਮ ਲੱਗ ਗਈ ਖਾਣ।
ਕੰਮ ਦੇ ਮਾਰੀ ਨਾ ਫਿਰ ਪੇਕਿਆਂ ਤੋਂ ਲੇਟ ਆਂਦੀ ਆ ਵੀ ਮੈਨੂੰ ਜਾ ਕੇ ਕਰਨਾ ਨਾ ਪੈ ਜੇ।
ਭੁੱਖ ਲੱਗੀ ਹੋਈ। ਤਿੰਨ ਵਜੇ ਆ ਜਾਂਦੀ ਆ। ਤੁਹਾਡੇ ਵਾਂਗੂ ਨੀ ਛੇ ਵਜੇ ਆਉਂਦੀ ਹੁੰਦੀ ਆ ਮੈਂ ਰੋਜ਼।
ਮੈਂ ਕਿਹੜੇ ਪੇਕੇ ਜਾਂਦੀ ਆ
ਪੇਕਿਓ ਨੇ ਤੁਹਾਡੇ ਹੁਣ ਬਖਸ਼ੀ ਵਾਲ ਪੇਕਿਓ ਨੇ।
ਵੀ ਮੇਰਾ ਆਉਣ ਨੂੰ ਜੀ ਨਹੀਂ ਕਰਦਾ। ਹਾਂ, ਪੇਕੇ ਹੈ ਤਾਂ ਹੈਗੇ ਨੇ, ਮਤਲਬ ਐ ਨਹੀਂ ਹੈ ਵੀ ਜ਼ਿਆਦਾ ਟਾਈਮ ਲੰਬਾ ਰਹਿਣ ਨੂੰ ਜੀ ਕਰੇ।
ਹਾਂ ਫੇਰ ਉਹ ਆਪਣਾ ਕਿਤੇ ਵੀ ਨੀ ਕਰਦਾ।
ਉਹ ਤਾਂ ਮੇਰਾ ਕਿਤੇ ਵੀ ਨਹੀਂ ਕਰਦਾ, ਉਹ ਤਾਂ ਐ ਜੀ ਕਰਦਾ ਬਸ ਵੀ ਅਗਲੇ ਦਿਨ ਆਪਣੇ ਘਰ ਭੱਜਿਆ।
ਇੱਕ ਰਾਤ ਲਾਉਣ ਨੂੰ ਕਰਦਾ ਬਸ।
ਹੋਰ ਇੱਕ ਰਾਤ ਇੱਕ ਉਹ ਵੀ ਐ ਚੱਲ ਲਾਣੀ ਪੈਂਦੀ ਐ ਜੀ, ਥੋੜਾ ਜਿਹਾ ਹੁਣ ਘੱਟ ਲੱਗਦਾ, ਕਿਤੇ ਜਾਣ ਨੂੰ ਜੀ ਨਹੀਂ ਕਰਦਾ ਮੇਰਾ, ਬਸ ਜੀ ਕਰਦਾ ਵੀ ਇੱਥੇ ਹੀ ਰਹੋ।
ਘਰੇ।
ਇੱਕ ਗੁਰਦੁਆਰੇ ਤੇ ਸਿਵਾ ਗੁਰਦੁਆਰੇ ਜਾਣ ਨੂੰ ਜੀ ਕਰਦਾ ਬਸ। ਆ ਕਚੌਰੀਆਂ ਦੇਖੋ ਕਿੰਨੀਆਂ ਸੋਹਣੀਆਂ ਪੱਕ ਰਹੀਆਂ। ਬੀਬੀ ਤਾਂ ਚਿੱਟੀਆਂ ਛੱਡ ਦਿੰਦੀ ਹੈ, ਮੈਂ ਲਾਲ ਕਰਦੀ ਆ, ਐਨ ਲਾਲ ਦੀਆਂ ਮੈਂ, ਦੇਖੋ ਦੇਖੋ ਐਨ ਲਾਲ ਲਾਲ।
ਦੁੱਧ ਬਹੁਤ ਪਿਆ।
ਕੈਮਰੇ ਵੀ ਨੇੜੇ ਨੇੜੇ ਵੀਡੀਓ ਬਣਾਉਣ ਆਉਂਦੇ ਨੇ ਜਦ ਮੈਂ ਲਾਲ ਕਚੌਰੀਆਂ ਕਰਦੀ ਹਾਂ।
ਕਚੌਰੀਆਂ ਬਣਾ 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 ਕੇ
ਆ ਦੇਖੋ ਬੋਈਆ ਕਿਵੇਂ ਮਾਰਿਆ ਮੇਰੀ ਸੱਸ ਨੇ, ਚੱਕ ਕੇ ਪਰਾਂ ਮਾਰਿਆ ਭਗਾ ਕੇ।
ਮੰਮੀ ਨੇ ਲੰਘਣ ਦੀ ਜਗ੍ਹਾ ਉਹ ਕਰਦੀ ਖਤਮ ਕਰਤੀ। ਤੁਸੀਂ ਦੁੱਧ
ਮੈਨੂੰ ਗੈਸ ਤੇ ਨਾ ਲੈ, ਮੇਰੇ ਗੋਡੇ ਵੀ ਮਾਰੇ ਜਾ ਰਹੇ ਆ ਪਿੱਛੇ ਟੂਹੀ ਪਰ। ਕਿੰਨਾ ਮੇਰੇ ਨਾਲ ਤਸ਼ੱਦਦ ਢਾਂਦੇ ਨੇ।
ਉਹ ਕਹਿੰਦਾ ਅੱਧਾ ਦੁੱਧ ਬੈਰੀ ਇਹਦਾ ਉਹਦਾ।
ਕੋਈ ਗੱਲ ਨਹੀਂ ਸੁਣੀ ਤੁਹਾਡੀ ਤਾਂ।
ਇਹ ਤੂੰ ਵਿਹਲੀ ਬੈਠੀ ਆ, ਪੇੜੇ ਕੱਢ ਦੇ ਛੋਟੇ ਛੋਟੇ।
ਸੋਨੇ ਆਪੇ ਕਿਹਾ ਵੀ ਵੀਡੀਓ ਬਣਾ ਮੇਰੀ।
ਵੀਡੀਓ ਮੈਂ ਥੋੜੀ ਕਿਹਾ ਵੀ ਤੂੰ ਵੀ ਕੈਮਰਾ ਲੈ ਕੇ ਬਹਿ ਜਾ, ਇੱਕ ਕੈਮਰਾ ਵਾਧੂ ਹੁੰਦਾ।
ਕਚੌਰੀਆਂ ਬਣਾ ਕੇ ਹੁਣ ਤੀਰਥ ਯਾਤਰਾ ਤੇ ਚੱਲੋ। ਤੀਰਥ
ਤੀਰਥ ਯਾਤਰਾ, ਤੀਰਥ ਯਾਤਰਾ ਕਿੱਥੇ ਜਾਣਾ ਏ?
ਹਾਜ਼ਮ ਹੋ ਜਾਣਗੀਆਂ ਫਿਰ।
ਅੰਨੇ ਨੂੰ ਹਨੇਰਾ ਹੋ ਜਾਣਾ ਜੇ ਮੈਂ ਤੀਰਥ ਯਾਤਰਾ ਕਰਨੀ ਹੈ। ਉਹ ਆ ਗਿਆ, ਉਹਨੂੰ ਪਿੱਛੇ ਕਰੋ, ਫੜੋ ਫੜੋ ਇਹਨੂੰ, ਬੱਚੇ ਨੂੰ ਫੜੋ।
ਸੋ
ਬੱਚੇ ਨੂੰ ਹਮੇਸ਼ਾ ਗੈਸ ਤੇ ਦੂਰ ਰੱਖੋ।
ਉਹ ਗੁਰਬਾਣੀ ਸੁਣ ਕੇ ਆਇਆ ਤੂੰ ਗੁਰਬਾਣੀ ਉਹਦੀ ਗੁਰਬਾਣੀ। ਹੁਣ ਇਹਨੇ ਲੈ ਕੇ ਜਾਣੀ ਟੀਵੀ।
ਚਲੋ ਜੀ, ਮੈਂ ਥੋੜੀ ਹੌਲੀ ਹੌਲੀ ਬਣਾ ਲਾਂ।
ਇਹਨੂੰ ਮੈਂ ਦੇ ਕੇ ਆਨੀ ਆ ਇੱਕ ਬੀਬੀ ਨੂੰ।
ਆਨੇ ਸੱਤ ਅੱਠ ਬਣਾ ਕੇ ਫਿਰ ਖਾਣੀਆਂ ਸਟਾਰਟ ਕਰਾਂਗੇ, ਨਹੀਂ ਫਿਰ ਸਾਰੇ ਟੁੱਟ ਕੇ ਪੈ ਜਾਣਗੇ, ਮੇਰੇ ਤੇ ਬਣਨੀਆਂ ਵੀ ਨਹੀਂ ਫਟਾਫਟ। ਲੋ ਜੀ, ਕਚੌਰੀਆਂ ਨਾ ਹੁਣ ਦੋ ਦੋ ਪੈਣ ਲੱਗ ਗਈਆਂ ਫਟਾਫਟ, ਕਿਉਂਕਿ ਨਾ ਪੁਰਾਣਾ ਆਟਾ ਕਰਕੇ ਥੋੜਾ ਜਿਹਾ ਕੈੜਾ ਹੋ ਜਾਂਦਾ ਹਨਾ ਵਿੱਚ।
ਹਾਂ, ਆ ਮੇਰੀ ਮੰਮੀ।
ਅੱਛਾ, ਤੇ ਆਹ ਬਸ ਹੁਣ ਹੈ ਸਭ ਤੋਂ ਪਹਿਲਾਂ ਹਰਜਿੰਦਰ ਨੂੰ ਦੇਣੇ, ਉਹ ਤੋਂ ਬਾਅਦ ਯੂਵੀ ਨੂੰ ਦੇਣੀ ਹੈ।
ਉਹ ਚੱਕਰ ਨਹੀਂ। ਮਿਰਚ ਕਿੰਨੀ ਤੇਜ਼ ਆ। ਮਿਰਚ ਤੇਜ਼ ਆ ਕਹਿੰਦੀ।
ਹੈ ਉਹ ਤਾਂ ਸੌਸ ਚ ਹੈ, ਉਹ ਨਹੀਂ ਹੈ ਲਾ।
ਮਿਰਚ ਬਹੁਤ ਤੇਜ਼ ਆ। ਮੰਮੀ ਨੇ ਤਾਂ ਬਿਨਾਂ ਉਹ ਤੋਂ ਖਾਈ ਹੈ ਸੌਸ ਤੋਂ। ਫੜਾਇਆ ਵਾ।
ਅੱਛਾ, ਫਿਰ ਉਹ ਵਿੱਚ ਥੋੜੀ ਜਿਹੜੀ ਲਾਲ ਹੈ ਹਨਾ, ਉਹ ਨਹੀਂ ਪਾਉਣੀ ਤੀ ਹਨਾ।
ਹੋਰ ਮਿਰਚ ਬਹੁਤ ਤੇਜ਼ ਆ।
ਹੁਣ ਅਸੀਂ ਨਾਲ ਦੀ ਨਾਲ ਖਾ ਰਹੇ ਹਾਂ ਕਚੌਰੀਆਂ ਨਾ, ਫਟਾਫਟ ਬਣ ਰਹੀਆਂ ਨੇ ਸਾਡੀਆਂ। ਨੇੜੇ
ਦੇਖਾਂ ਮੈਂ ਐਤਕੀ ਖਾਣ ਦਾ ਸਮਾਨ ਘੱਟ ਮਿਲਿਆ ਇਹਨੂੰ, ਆ ਮਿਲਿਆ ਡੋਮਸ ਦਾ ਹਨਾ।
ਵਧੀਆ ਗੱਲ ਹੈ।
ਖਾਣ ਦਾ ਕੀ ਮਿਲਿਆ? ਓਰੀਓ ਬਿਸਕੁਟ ਤੇ ਚਾਕਲੇਟ।
ਉਹ ਨਹੀਂ, ਵਧੀਆ ਗੱਲ ਹੈ ਵੀ ਆਪਣਾ ਨਾ ਵੱਡਿਆਂ ਤੇ ਨਾ ਖਾਣ ਦੇ।
ਮੰਮੀ
ਉਧਰ ਨੂੰ ਕਿੱਧਰ ਨੂੰ ਜਾ ਰਹੇ? ਉੱਥੇ ਹੀ ਖੜਾ ਰਹਿ।
ਉਧਰ ਚੱਲ।
ਸਾਰਿਆਂ ਨੂੰ ਫੜਾ ਦਿਓ, ਠੀਕ ਹੈ।
ਤੇਲ ਹੈ ਉਰੇ, ਤੇਲ ਦੇ ਉੱਪਰ ਗਿਰਨਾ ਏ।
ਹਾਂ, ਕੀ ਕਹਿ ਰਹੇ ਤੇ?
ਮੈਂ ਕਿਹਾ ਵੀ ਉੱਪਰ ਨੂੰ ਨਾ ਚੜ ਤੇਲ।
ਕੀ ਕਹਿ ਰਹੇ ਤੇ?
ਹੈਲੋ।
ਕਿਆ ਕਹਿ ਰਹੇ ਤੇ ਪਹਿਲਾਂ?
ਚੱਲ ਤੂੰ ਜਾ, ਤੂੰ ਰੋਟੀ ਖਾ ਲਾ।
ਤੁਸੀਂ ਬਸ ਭੁੱਲ ਜਾਂਦੇ ਹੋ, ਇੱਕ ਤਾਂ ਭੁੱਲ ਦੀ ਬਿਮਾਰੀ ਬਹੁਤ ਆ।
ਮੈਂ ਕਿਆ ਕਰਾਂ ਹੁਣ, ਯਾਦਾਸ਼ਤ ਸ਼ਕਤੀ ਹੈ ਨਹੀਂ ਮੇਰੀ। ਚੈੜ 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 ਚੈੜ। ਉਹ ਭੈਣੇ ਮਾੜਾ ਜਿਹਾ ਮੂਹਰੇ ਕਾਹਨੂੰ ਹੁੰਨੀ ਐ, ਦੂਆ ਬੰਦਾ
ਦਹੀਂ ਕਿੱਥੇ ਆ?
ਉਹ ਦੀ ਦਹੀਂ
ਵੀ ਨਹਾ ਰਿਹਾ,
ਕਿੱਥੇ?
ਹੈ।
ਦੂਆ ਬੰਦਾ ਵੀ ਨਹਾ ਰਿਹਾ।
ਐਨੇ ਪੇੜੇ ਕੱਢਦੇ, ਮੈਂ ਥੱਕ ਗਈ ਬੈਠੀ ਬੈਠੀ, ਹੁਣ ਗੋਡੇ ਦੁਖਣ ਲੱਗ ਗਏ ਮੇਰੇ।
ਕਿੱਥੇ ਆ ਦਹੀਂ?
ਆ ਇੱਧਰ ਤਾਂ ਹੋ ਜਾ, ਪਿੱਛੇ ਖੜਾ ਖੜਾ ਦੇਖੀ ਜਾਊਗਾ।
ਆ ਤੀ
ਦਹੀਂ ਪਾ ਦੂਈ ਇਮਲੀ ਪਾ ਲਈ।
ਇੱਕ ਤਾਂ ਨਾ ਯੂਵੀ ਨਾ ਹਮੇਸ਼ਾ ਛਿੱਤਰ ਖਾਂਦਾ ਏ।
ਹੈਂ?
ਘਮਸਾਨ ਮਚਾਤਾ ਪੂਰਾ। ਦੇਖੋ, ਹੌਲੀ ਹੌਲੀ ਜਿਹੜਾ ਬੰਦਾ ਗੈਸ ਕੋਲ ਬੈਠਾ, ਪਾਰਾ ਹਾਈ ਹੋ ਰਿਹਾ ਏ। ਤੇ
ਦੂਈ ਇਮਲੀ ਤੇ ਕਚੌਰੀਆਂ ਤੇ ਪਾ ਦੋ।
ਚੱਲ ਖਾ ਲਾ।
ਚਮਚੇ ਤੇ ਦੇ ਦੋ।
ਚਮਚਾ ਰਹਿ ਗਿਆ ਹਲੇ।
ਲੈ, ਕੜਛੀ ਦੇ ਰਹੀ ਹੈ ਦਾਦੀ ਮਾਂ।
ਸਾਰੇ।
ਜ਼ਿਆਦੇ ਆ ਬਈ।
ਹੈ।
ਆ ਬੂਟ ਉਹਨੂੰ ਖਾ ਲਈ। ਜੁੱਤੀ ਵੀ ਕੋਲੇ ਰੱਖੀ ਬੈਠੀ ਤੂੰ, ਇਹਦੇ ਬੂਟ ਇਹਨੇ ਰੱਖੇ ਨੇ, ਹੁਣ ਲਿਆ ਕੇ ਦਹੀਂ ਕਿੱਧਰੋਂ?
ਲਓ ਜੀ, ਆਪਣਾ ਕੰਮ ਹੋਣ ਲੱਗਿਆ ਸਮਾਪਤ ਆ, ਤਿੰਨ ਪੇੜੇ ਰਹਿ ਗਏ। ਚੌਥਾ ਨਾ ਲਾਸਟ ਇੱਕ ਮੈਂ ਪੂਰੀ ਬਣਾਉਣੀ ਆ,
ਦੇਖੋ, ਤੁਸੀਂ ਕਹਿ ਰਹੇ ਤੇ ਕੱਲੇ ਕੱਲੇ ਵੀ ਮੈਂ ਕੱਲੀ ਬਣਾਉਂਗੀ, ਪਰ ਸਾਰੇ ਪੇੜੇ ਲੋਈਏ ਮੈਂ ਕਰਵਾਏ ਨੇ ਬੈਠ ਕੇ ਨਾਲ।
ਕਿਉਂਕਿ ਫਟਾਫਟ ਆਪਣੀ ਫੈਮਿਲੀ ਵੱਡੀ ਆ।
ਫੇਰ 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 ਤੁਸੀਂ ਕਹਤੇ ਨਾ ਕੱਲੀ ਬੈਠ ਕੇ।
ਨਹੀਂ ਨਹੀਂ, ਫੇਰ ਦੀ ਗੱਲ ਨਹੀਂ, ਫਿਰ ਵੀ ਮਤਲਬ ਜਿਹੜਾ ਜ਼ਿਆਦਾਤਰ ਕੰਮ ਹੈ ਨਾ, ਫਿਰ ਉਹ ਚੁੱਲ੍ਹੇ ਤੇ ਆਪਾਂ ਨੂੰ ਜ਼ਿਆਦਾ ਦੀ ਲੋੜ ਪੈਂਦੀ ਆ, ਗੈਸ ਤੇ ਫਿਰ ਵੀ ਘੱਟ ਦੀ ਪੈਂਦੀ ਹੈ। ਬਸ ਇਹ ਹੁਣ ਗੈਸ ਤੇ ਸਿਰਫ ਲੋਈਏ ਹਰ ਪੇੜਿਆਂ ਦੀ ਲੋੜ ਸੀ ਮੈਨੂੰ ਵੀ ਉਹ ਫਟਾਫਟ ਹੋਈ ਜਾਣ।
ਹੂੰ ਫਿਰ ਤੇਲ ਉੜੀ ਜਾਂਦਾ ਨਾ।
ਹੁਣ ਤੇਲ ਹੈ ਨਾ ਜਿਹੜਾ, ਤਿੰਨ ਤਿੰਨ ਕਚੌਰੀਆਂ ਪੈਣ ਕਾਰਨ ਤੇਲ ਹੁਣ ਠੰਡਾ ਪੈ ਗਿਆ, ਹੁਣ ਘੱਟ ਪੈ ਰਿਹਾ ਏ, ਪੈ ਰਿਹਾ ਏ।
ਦੋ ਇੱਕ ਕਚੌਰੀ ਛੇਤੀ ਹੋ ਜਾਂਦੀ ਹੈ, ਦੋ ਨੂੰ ਟਾਈਮ ਲੱਗਦਾ, ਤਿੰਨ ਨੂੰ ਵੀ ਟਾਈਮ ਲੱਗਦਾ।
ਹਾਂ, ਤੇ ਹੁਣ ਕੰਮ ਹੋ ਗਿਆ ਸਮਾਪਤ। ਹੁਣ ਮੈਂ ਮੇਰੀ ਦਰਾਣੀ ਨੂੰ ਕਹਿਤਾ ਵੀ ਤੂੰ ਰੋਟੀ ਖਾ ਲਾ ਗਰਮ ਗਰਮ, ਵੀ ਮੈਂ ਐਂਡ ਵੀ ਮੈਂ ਬਣਾ ਕੇ, ਬਸ ਮੈਂ ਰਹਿ ਗਈ, ਵੀ ਮੈਂ ਬਣਾ ਕੇ ਖਾ ਲੂੰਗੀ, ਵੀ ਤੂੰ ਆਪਦੀ ਹੁਣ ਪਾ ਲੈ, ਕਿਉਂਕਿ ਗਰਮ ਗਰਮ ਇਹਨੂੰ ਵੀ ਖਾਣ ਦੀ ਆਦਤ ਹੈ, ਰੜੀਆਂ ਹੋਈਆਂ ਮੈਨੂੰ ਵੀ।
ਅਸੀਂ ਅਸੀਂ ਦੋਨੇ ਰਹਿ ਗਈਆਂ ਨਾ, ਪਾਪਾ ਵੀ ਰਹਿੰਦਾ।
ਸਾਨੂੰ ਸੇਮ ਖਾਣਾ ਪੀਣਾ ਸਾਡਾ ਸੇਮ ਹੀ ਆ।
ਸੇਮ ਹੀ ਆ।
ਲਓ ਜੀ, ਮੈਂ ਖਾਣ ਲੱਗੀ ਹੁਣ ਰੋਟੀ। ਮੈਂ ਤੁਹਾਨੂੰ ਕਚੌਰੀ ਖਾ ਕੇ ਦਿਖਾ ਦਿਖਾਉਂਦੀ ਆ ਪਹਿਲਾਂ। ਉਹ ਤਾਂ ਮੈਂ ਇੱਕ ਬੁਰਕੀ ਪਹਿਲਾਂ ਖਾ ਲਈ ਤੀ, ਮੈਂ ਨਾ ਇੰਨੀਆਂ ਖਾਂਦੀ ਨਹੀਂ, ਸਿਰਫ ਫੋਟੋ ਖਿੱਚੀ ਦੀ, ਤਾਂ ਕਰਕੇ ਮੈਂ ਇੱਕ ਨਹੀਂ ਰੱਖ ਲਿਆਈ। ਆ ਦੇਖੋ, ਹਾਏ ਹਾਏ ਤੇਲ, ਜਦ ਤੇਲ ਦਿਖਦਾ ਹੈ ਨਾ ਫਿਰ ਤਾਂ ਜੀ ਨਹੀਂ ਕਰਦਾ ਜ਼ਹਿਰ ਉਹਦਾ ਖਾਣ ਨੂੰ। ਮੈਂ ਨਾ ਇੱਕ ਪੂਰੀ ਬਣਾਈ ਹੈ, ਪੂਰੀ ਚ ਇੰਨਾ ਤੇਲ ਨਹੀਂ ਭਰਦਾ।
ਖੁਸ਼ਕ ਹੋਣੇ ਚਾਹੀਦੀਆਂ ਨੇ।
ਮੈਂ ਇੰਨੀ ਪੂਰੀ ਬਣਾਈ ਹੈ, ਮੈਂ ਪੂਰੀ ਜ਼ਰੂਰ ਖਾਊਂਗੀ। ਦੇਖੋ ਬਹੁਤ ਸਵਾਦ ਆ, ਬਹੁਤ ਸਵਾਦ। ਹੁਣ ਮੈਂ ਪੂਰੀ ਨਾਲ ਖਾ ਕੇ ਦਿਖਾਨੀ ਆ।
ਬਿਨਾਂ ਆਲੂਆਂ ਤੇ ਆਏ।
ਪੂਰੀ ਆਲੂ ਨਾਲ ਖਾ ਕੇ ਦਿਖਾਨੀ ਆ। ਆਲੂ ਚੋਖਾ, ਨਜ਼ਾਰਾ ਹੀ ਆ ਗਿਆ। ਪਰ ਕਚੌਰੀ ਮੈਂ ਤੇਲ ਨਾਲ ਜ਼ਿਆਦਾ ਭਰਨ ਕਰਕੇ ਇੰਨੀ ਨਹੀਂ ਖਾ ਸਕਦੀ, ਕਿਉਂਕਿ ਨਾ ਮੇਰਾ ਕਾਲਜਾ ਜਿਵੇਂ ਤੁਹਾਨੂੰ ਦੱਸਿਆ ਦੁਖਣ ਲੱਗ ਜਾਂਦਾ, ਮੈਂ ਇੰਨੀ ਨਹੀਂ ਖਾ ਸਕਦੀ। ਤਾਂ ਹੀ ਮੈਂ ਇੱਕ ਪੂਰੀ ਬਣਾਈ ਆ ਵੀ ਜੇ ਕਚੌਰੀ ਨਾ ਖਾਈ ਗਈ, ਮੈਂ ਪੂਰੀ ਖਾ ਲੂੰਗੀ ਇੱਕ ਬਸ। ਬਹੁਤ ਸਵਾਦ ਆ।
ਮੈਂ ਕਹਿੰਦਾ ਕਚੌਰੀਆਂ ਨਾਲ ਇਹੀ ਬਣਾ ਲਵੇ।
ਕੀ?
ਆਹੀ।
ਪੂਰੀਆਂ?
ਹੋਰ।
ਪੂਰੀਆਂ 'ਚ ਥੋੜਾ ਤੇਲ ਘੱਟ ਲੱਗਦਾ, ਕਚੌਰੀ ਦੇ ਅੰਦਰ ਚਲੇ ਜਾਂਦਾ ਹੈ।
ਹੂੰ, ਨਾਲੇ ਹੌਲੀਆਂ ਨੇ।
ਹੋਰ।
ਦਹੀਂ ਨਾਲ ਖਾ ਲਵੇ, ਆਹ ਸੋਸ ਨਾਲ ਆਲੂ ਵਿੱਚ ਰੱਖ ਕੇ ਨਾ।
ਬਹੁਤ ਸਵਾਦ ਆ। ਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਆਪਾਂ ਮਿਲਦੇ ਆ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਮੈਂ ਡੇਲੀ ਵਲੌਗ ਪਾਇਆ ਕਰੂੰਗੀ, ਜ਼ਰੂਰ ਦੇਖਿਆ ਕਰੋ ਹਰ ਰੋਜ਼। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਕਚੌਰੀਆਂ ਖਾ ਕੇ ਕਿਸੇ ਅਗਲੇ ਵਲੌਗ 'ਚ।